ਅੱਜ ਅਸੀਂ ਜਿਸ ਘੁਟਾਲੇ ਬਾਰੇ ਗੱਲ ਕਰਨ ਜਾ ਰਹੇ ਹਾਂ, ਉਸ ਨੇ ਨੱਬੇ ਦੇ ਦਹਾਕੇ ਦੇ ਵਿੱਚ ਭਾਰਤੀ ਅਰਥ ਵਿਵਸਥਾ ਨੂੰ ਹਿਲਾ ਕੇ ਰੱਖ ਦਿੱਤਾ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ ਕਿ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਭ ਕੁਝ ਸਮਝ ਆ ਸਕੇ। ਨੱਬੇ ਦਾ ਦਹਾਕਾ ਵਿਸ਼ਵੀਕਰਨ ਲਈ ਜਾਣਿਆ ਜਾਂਦਾ ਹੈ। ਭਾਰਤ ਵੀ ਬਦਲ ਰਿਹਾ ਸੀ। ਡਾਕਟਰ ਮਨਮੋਹਨ ਸਿੰਘ ਵਿੱਤ ਮੰਤਰੀ ਸਨ ਤੇ ਪੀ ਵੀ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸਨ। ਨਵੀਂ ਆਰਥਿਕ ਨੀਤੀ ਲਾਗੂ ਕੀਤੀ ਗਈ। ਭਾਰਤ ਦੇ ਦਰਵਾਜ਼ੇ ਦੁਨੀਆ ਲਈ ਖੁੱਲ੍ਹ ਗਏ। ਨਿੱਜੀਕਰਨ ਨੂੰ ਬੜਾਵਾ ਦਿੱਤਾ ਗਿਆ। ਪਰ ਇਸੇ ਦੌਰਾਨ ਉੱਨੀ ਸੌ ਬਾਨਵੇਂ ਵਿੱਚ ਹਰਸ਼ਦ ਮਹਿਤਾ ਦੇ ਮੈਗਾ ਘੁਟਾਲੇ ਦਾ ਪਰਦਾਫਾਸ਼ ਹੋਇਆ। ਇੱਦਾਂ ਦਾ ਅਪਰਾਧ ਜਿਸ ਤੋਂ ਬਾਅਦ ਦੇਸ਼ ਵਿੱਚ ਸੈਬੀ ਨਾਂ ਦੇ ਨਾਲ ਇੱਕ ਵੱਖਰਾ ਕਾਨੂੰਨ, ਇੱਥੋਂ ਤੱਕ ਕਿ ਇੱਕ ਰੈਗੂਲੇਟਰੀ ਸੰਸਥਾ ਵੀ ਬਣਾਉਣੀ ਪਈ ਜੋ ਸ਼ੇਅਰ ਬਾਜ਼ਾਰ ਦੇ ਕਾਰੋਬਾਰ 'ਤੇ ਨਜ਼ਰ ਰੱਖ ਸਕੇ। ਹਰਸ਼ਦ ਮਹਿਤਾ ਦਾ ਜਨਮ ਉਨੱਤੀ ਜੁਲਾਈ ਉੱਨੀ ਸੌ ਚੁਰੰਜਾ ਨੂੰ ਰਾਜਕੋਟ, ਗੁਜਰਾਤ ਵਿੱਚ ਹੋਇਆ ਸੀ। ਹਰਸ਼ਦ ਮਹਿਤਾ ਨੇ ਬੀਕਾਮ ਦੀ ਪੜ੍ਹਾਈ ਪੂਰੀ ਕੀਤੀ ਤੇ ਫਿਰ ਉਸ ਤੋਂ ਬਾਅਦ ਇੱਕ ਬੀਮਾ ਕੰਪਨੀ ਵਿੱਚ ਕੰਮ ਕਰਨ ਲੱਗ ਗਿਆ ਸੀ। ਪਰ ਫਿਰ ਉਸਨੇ ਬੀਮਾ ਕੰਪਨੀ ਛੱਡ ਕੇ ਇੱਕ ਸਟਾਕ ਮਾਰਕੀਟ ਵਿੱਚ ਕੰਮ ਕਰਨ ਦਾ ਫੈਸਲਾ ਕਰ ਲਿਆ ਸੀ। ਹਰਸ਼ਦ ਨੇ ਇੱਕ ਦਲਾਲੀ ਫਰਮ ਵਿੱਚ ਵੀ ਕੰਮ ਕਰਨਾ ਸ਼ੁਰੂ ਕੀਤਾ। ਹਰਸ਼ਦ ਨੇ ਪ੍ਰਸੰਨਾ ਪ੍ਰਜੀਵਨ ਦਾਸ ਤੋਂ ਸਟਾਕ ਮਾਰਕੀਟ ਦੀ ਏ ਬੀ ਸੀ ਡੀ ਸਿੱਖੀ। ਉੱਨੀ ਸੌ ਚੁਰਾਸੀ ਵਿੱਚ ਉਸਨੇ ਆਪਣੀ ਕੰਪਨੀ ਸ਼ੁਰੂ ਕੀਤੀ ਅਤੇ ਬੰਬੇ ਸਟਾਕ ਐਕਸਚੇਂਜ ਦੀ ਮੈਂਬਰਸ਼ਿਪ ਲੈ ਲਈ। ਹਰਸ਼ਦ ਮਹਿਤਾ ਨੱਬੇ ਦੇ ਦਹਾਕੇ ਵਿੱਚ ਬਾਜ਼ਾਰ ਵਿੱਚ ਆਉਣ ਤੱਕ ਸਟਾਕ ਮਾਰਕੀਟ ਦਾ ਬਾਦਸ਼ਾਹ ਬਣ ਗਿਆ ਸੀ। ਇਸ ਗੱਲ ਦਾ ਇਸ ਤੋਂ ਪਤਾ ਚੱਲਦਾ ਹੈ ਕਿ ਏ ਸੀ ਸੀ ਕੰਪਨੀ ਦਾ ਸ਼ੇਅਰ ਜੋ ਹਰਸ਼ਦ ਮਹਿਤਾ ਨੇ ਦੋ ਸੌ 'ਚ ਖਰੀਦਿਆ ਸੀ, ਉਹ ਕੁਝ ਦਿਨਾਂ ਵਿੱਚ ਨੌ ਹਜ਼ਾਰ 'ਤੇ ਪਹੁੰਚ ਗਿਆ। ਪਰ ਸਵਾਲ ਪੈਦਾ ਹੁੰਦਾ ਹੈ, ਇਹ ਸਭ ਕੁਝ ਹੋਇਆ ਕਿਵੇਂ? ਹਰਸ਼ਦ ਮਹਿਤਾ ਦੇ ਇਸ ਘਪਲੇ ਦਾ ਸਭ ਤੋਂ ਵੱਡਾ ਫਾਰਮੂਲਾ ਬੈਂਕ ਤੋਂ ਲਿੱਤਾ ਜਾਂਦਾ ਪੰਦਰਾਂ ਦਿਨਾਂ ਦਾ ਕਰਜ਼ਾ ਸੀ, ਜੋ ਕਦੇ ਵੀ ਕਾਗਜ਼ਾਂ 'ਤੇ ਸੰਭਵ ਨਹੀਂ ਸੀ। ਕੋਈ ਵੀ ਬੈਂਕ ਪੰਦਰਾਂ ਦਿਨਾਂ ਲਈ ਲੋਨ ਨਹੀਂ ਦਿੰਦਾ, ਪਰ ਇਸ ਕੇਸ ਵਿੱਚ ਇਹ ਆਮ ਗੱਲ ਸੀ। ਹਰਸ਼ਦ ਮਹਿਤਾ ਪੰਦਰਾਂ ਦਿਨ ਲਈ ਲੋਨ ਲੈਂਦਾ ਤੇ ਉਸ ਨੂੰ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰ ਦਿੰਦਾ। ਫਿਰ ਜਦੋਂ ਉਸ ਤੋਂ ਮੁਨਾਫਾ ਹੁੰਦਾ ਤਾਂ ਉਸ ਮੁਨਾਫੇ ਤੋਂ ਉਹ ਲੋਨ ਪੇ ਕਰ ਦਿੰਦਾ। ਕਰੋੜਾਂ ਦੇ ਮੁਨਾਫੇ ਵਾਲੇ ਹਰਸ਼ਦ ਮਹਿਤਾ ਦੇ ਕਾਰੋਬਾਰ ਨੂੰ ਪਹਿਲਾ ਝਟਕਾ ਉਦੋਂ ਲੱਗਿਆ ਜਦੋਂ ਸਟਾਕ ਮਾਰਕੀਟ ਕ੍ਰੈਸ਼ ਹੋ ਗਿਆ ਤੇ ਉਹ ਬੈਂਕ ਦਾ ਕਰਜ਼ਾ ਵਾਪਸ ਨਹੀਂ ਕਰ ਸਕਿਆ ਤੇ ਫਿਰ ਇਸ ਘਪਲੇ ਦਾ ਪਰਦਾਫਾਸ਼ ਹੋਇਆ। ਦੇਬਾਸ਼ੀਸ਼ ਬਾਸੂ ਨੇ ਆਪਣੇ ਇੱਕ ਲੇਖ ਵਿੱਚ ਲਿਖਿਆ ਸੀ, ਇਸ ਘੁਟਾਲੇ ਦੀ ਸਮੱਸਿਆ ਹਰਸ਼ਦ ਮਹਿਤਾ ਨਹੀਂ ਸਗੋਂ ਭਾਰਤੀ ਅਰਥ ਵਿਵਸਥਾ ਸੀ। ਸੁਚੇਤਾ ਦਲਾਲ ਦੀ ਰਿਪੋਰਟ ਨੇ ਹਰਸ਼ਦ ਮਹਿਤਾ ਨੂੰ ਸਿੱਧਾ ਜ਼ਮੀਨ ਤੇ ਲੈ ਆਂਦਾ। ਦੇਬਾਸ਼ੀਸ਼ ਬਾਸੂ ਤੇ ਸੁਚੇਤਾ ਦਲਾਲ ਕੌਣ ਸੀ, ਇਸ ਬਾਰੇ ਚਰਚਾ ਆਪਾਂ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਕਰਾਂਗੇ। ਹੁਣ ਇਹ ਮਾਮਲਾ ਇੰਨਾ ਵੱਧ ਗਿਆ ਸੀ ਕਿ ਸੰਸਦ ਵਿੱਚ ਹੰਗਾਮਾ ਹੋ ਗਿਆ ਸੀ।
ਮਾਮਲੇ ਦੀ ਜਾਂਚ ਲਈ ਇੱਕ ਸਾਂਝੀ ਸੰਸਦੀ ਕਮੇਟੀ ਬਣਾਈ ਗਈ ਸੀ। ਸੀ ਬੀ ਆਈ ਨੇ ਹਰਸ਼ਦ ਮਹਿਤਾ ਤੇ ਉਸਦੇ ਦੋ ਭਰਾਵਾਂ ਅਸ਼ਵਿਨ ਤੇ ਸੁਧੀਰ ਨੂੰ ਗ੍ਰਿਫਤਾਰ ਕੀਤਾ ਸੀ। ਉਸ ਵਿਰੁੱਧ ਬਹੱਤਰ ਫੌਜਦਾਰੀ ਤੇ ਛੇ ਸੌ ਤੋਂ ਵੱਧ ਸਿਵਲ ਕੇਸ ਦਰਜ ਹੋ ਗਏ ਸੀ। ਇਸੇ ਦੌਰਾਨ ਹਰਸ਼ਦ ਮਹਿਤਾ ਨੇ ਪ੍ਰੈਸ ਕਾਨਫਰੰਸ ਵਿੱਚ ਇਹੋ ਜਿਹੇ ਦਾਅਵੇ ਕੀਤੇ ਜਿਹਨੇ ਭਾਰਤ ਦੀ ਨੀਂਹ ਹਿਲਾ ਕੇ ਰੱਖ ਦਿੱਤੀ। ਹਰਸ਼ਦ ਮਹਿਤਾ ਨੇ ਕਿਹਾ ਸੀ ਕਿ ਉਸਨੇ ਤਤਕਾਲੀਨ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਨੂੰ ਇੱਕ ਕਰੋੜ ਦੀ ਰਿਸ਼ਵਤ ਦਿੱਤੀ ਸੀ। ਹਾਲਾਂਕਿ ਇਹ ਕਦੇ ਵੀ ਸਿੱਧ ਨਹੀਂ ਹੋ ਸਕਿਆ ਸੀ। ਇਹ ਸਭ ਕੁਝ ਹੋਣਾ ਇੱਕ ਸੁਪਨੇ ਵਾਂਗੂ ਸੀ, ਜਦ ਕਿ ਇਸ ਦੇ ਪਿੱਛੇ ਕਹਾਣੀ ਬੈਂਕ ਫਰਾਡ ਤੋਂ ਲੈ ਕੇ ਸਿਆਸੀ ਧੜਿਆਂ ਤੱਕ ਹਰ ਚੀਜ਼ ਨਾਲ ਜੁੜੀ ਹੋਈ ਸੀ। ਹਰਸ਼ਦ ਮਹਿਤਾ ਦੇ ਘੁਟਾਲੇ ਦਾ ਪਰਦਾਫਾਸ਼ ਟਾਈਮਜ਼ ਆਫ ਇੰਡੀਆ ਦੀ ਪੱਤਰਕਾਰ ਸੁਚੇਤਾ ਦਲਾਲ ਨੇ ਕੀਤਾ ਸੀ। ਇਸ ਤੋਂ ਬਾਅਦ ਸੁਚੇਤਾ ਨੇ ਦੇਬਾਸ਼ੀਸ਼ ਬਾਸੂ ਨਾਲ ਦਾ ਸਕੈਮ ਨਾਂ ਦੀ ਕਿਤਾਬ ਵੀ ਲਿਖੀ, ਜਿਸ ਤੇ ਹੰਸਲ ਮਹਿਤਾ ਦੀ ਟੀਵੀ ਸੀਰੀਜ਼ ਉੱਨੀ ਸੌ ਬਾਨਵੇਂ ਦੀ ਸਕੈਮ ਤੇ ਬਿਗ ਬੁੱਲ ਹਾਲ ਵਿੱਚ ਹੀ ਬਣੀ ਹੈ। ਇਹ ਉਹੀ ਸੁਚੇਤਾ ਦਲਾਲ ਤੇ ਦੇਬਾਸ਼ੀਸ਼ ਬਾਸੂ ਨੇ ਜਿਨ੍ਹਾਂ ਦੀ ਵੀਡੀਓ ਵਿੱਚ ਆਪਾਂ ਪਹਿਲਾਂ ਗੱਲ ਕੀਤੀ ਸੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ ਤੇ ਨਾਲ ਆਪਣੇ ਦੋਸਤਾਂ ਮਿੱਤਰਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੀ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।